ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਮਿੱਤਰੋ, ਵਲੌਗ ਦੀ ਕਰਤੀ ਆਪਾਂ ਸਟਾਰਟਿੰਗ। ਜਿਵੇਂ ਕਿ ਇੱਕ ਭਰਾ ਨੇ ਕੱਲ ਕਮੈਂਟ ਕੀਤਾ ਸੀਗਾ, ਕਹਿੰਦਾ ਵੀ ਹਰ ਰੋਜ਼ ਵਲੌਗ ਬਣਾਇਆ ਕਰੋ। ਜਰੂਰ ਬਾਈ ਯਾਰ, ਪਰ ਘਰ ਦੇ ਕੰਮ ਕਰਕੇ ਨਾ ਥੋੜਾ ਜਿਹਾ ਕਿਤੇ ਨਾ ਕਿਤੇ ਇੱਕ ਅੱਧੇ ਦਿਨ ਨਾਗਾ ਪੈ ਜਾਂਦਾ। ਨਹੀਂ ਮੇਰੀ ਵੀ ਕੋਸ਼ਿਸ਼ ਇਹੀ ਹੁੰਦੀ ਆ ਵੀ ਨਿੱਤ ਤੁਹਾਨੂੰ ਵਲੌਗ ਬਣਾ ਕੇ ਦਿਖਾਈਏ ਜਾਨਵਰ। ਤੇ ਬੱਚੇ ਬਾਈ ਆ ਰਹੇ ਛੋਟੇ ਬੱਚੇ, ਗੁਰੀ ਦਿਖਾ ਦੀ। ਆ ਲਓ, ਇਹ ਸਾਰੇ ਛੋਟੇ ਆ, ਨਵੀਂ ਪਨੀਰੀ। ਤੇ ਉਦੋਂ ਆਹ ਤਾਂ ਵਿੱਚ ਦੋ ਆਪਣੇ ਵੱਡੇ ਛੱਡੇ ਹੋਏ ਆ ਇਹਦੇ ਵਿੱਚ, ਦੋ ਤਿੰਨ, ਠੀਕ ਹੈ।
ਔਰ
ਦੂਜੇ ਆਹ ਦਿਖਾ ਦੀ ਇੱਕ ਮਿੰਟ, ਛਤਰੀ ਨੀਵੀਂ ਕਰਕੇ ਦਿਖਾਉਣਾ।
ਅੱਜ ਮੌਸਮ ਬੜਾ ਘੈਂਟ ਆ।
ਤਿੰਨ ਚਾਰ ਇੱਥੇ ਬੈਠੇ ਆ। ਔਰ ਦੇਖੀ ਦੇਖੀ ਦੇਖੀ, ਤੇ ਦਿਖਾ ਦੀ ਗੋਰੀ, ਜ਼ੂਮ ਕਰਕੇ ਦਿਖਾ ਦੀ। ਇੱਥੇ ਖੜੇ ਆਉਂਦੇ ਉਹਦੇ ਬਾਈ, ਤਿੰਨ ਚਾਰ ਆ ਬੈਠੇ ਆ, ਠੀਕ ਆ। ਆ ਦੇਖ, ਤੇ ਪੰਜ ਬੱਚੇ ਉਡਾਏ ਵੇ ਆਪਾਂ। ਉਹ ਤੁਹਾਨੂੰ ਦੱਸਦਾ ਮੈਂ,
ਮੈਂ ਦਿਖਾਉਣਾ, ਇਹ ਮੇਰੇ ਹਿਸਾਬ ਨਾਲ ਉਹ ਫਿਰਦੀ ਆ।
ਆ ਦਿਖਾ ਦੀ। ਆ ਵੇ ਤਿੰਨ ਤਾਂ ਆਹ ਫਿਰਦੇ ਆ, ਇੱਕ ਹੋ ਜਾਂਦਾ ਹੋਵੇ, ਇੱਕ ਆਹ ਹੁੰਦਾ ਹੋਵੇ ਹੋਵੇ, ਤੇ ਇੱਕ ਬੱਚਾ ਆਪਣਾ ਛੋਟਾ ਝੱਲਣ ਵਾਲਾ, ਉਹਨੂੰ ਵੀ ਲਾਉਨੇ, ਪਤਾ ਨਹੀਂ ਕਿੱਥੇ ਚੱਲ ਗਿਆ ਉਹ।
ਹਾਂ, ਆ ਰਹੇ ਦੋ, ਆ ਰਹੇ ਤੇ ਇੱਕ ਆ ਹੁੰਦਾ। ਬਾਕੀ ਮੌਸਮ ਪੂਰਾ ਘੈਂਟ ਅੱਜ।
ਆ ਯਾਰ ਪੰਜੇ ਪੂਰੇ ਹੋ ਗਏ, ਵਿਖਾਈ ਵਿਖਾਈ। ਆ ਦੇ, ਆਹਾ ਆਹਾ ਆਹੋ, ਆ ਕੇ ਝੱਲਣ ਵਾਲਾ ਆ ਗਿਆ, ਆ ਗਿਆ,
ਆ ਰਹੀ ਤਿੰਨ ਮਗਰ, ਆ ਰਹੀ ਦੋ, ਇੱਕ ਆ ਗਿਆ ਝਾਲਰ ਵਾਲਾ। ਇਹ ਆ ਰਿਹਾ ਜੀ, ਆ ਦੇਖੋ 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 ਦੇਖੋ, ਇਹ ਕਿੱਧਰ ਕਿੱਧਰ ਕਿੱਧਰ
ਆ ਗਿਆ, ਆ ਜਾ, ਫੜੀ ਇਹਨੂੰ, ਫੜੀ ਦੇਖ, ਫੜੀ ਫੜੀ, ਆ ਜਾ,
ਦੇਖੋ ਜੀ, ਕਿੱਧਰ ਤੁਰੇ ਫਿਰਦੇ ਆ।
ਬਾਹਰ ਜਾ ਉਧਰ ਯਾ। ਆ ਦਿਖਾਈ, ਆ ਜਾ। ਇਹ ਛੋਟਾ ਹਜੇ, ਨਿੱਕਾ ਜਿਹਾ, ਪਰ ਫਿਰ ਵੀ ਉੱਡਦਾ ਵਧੀਆ। ਤੇ ਇਹਨੂੰ ਵੀ ਜਾਲ ਤੇ ਭੇਜ ਦੇ। ਆ ਜਾ। ਆ ਚਾਰੇ ਆ ਗਏ, ਇੱਥੇ ਬਹਿ ਗਏ। ਆ ਗਿਆ, ਦਿਖਾਈ, ਆ ਦੇ ਝਾਲਣ ਵਾਲਾ, ਹਰੀ ਗੁਲਾਬੀ ਝਾਲਰ ਦਾ।
ਆ ਗਿਆ ਜੀ ਇਹ ਆ ਜਾਂਦਾ ਨਾ ਡਰੀ ਮਾਰਦਾ।
ਹਾਂ, ਉਹ ਬਾਈ ਨਿੱਕਾ ਜਿਹਾ ਹਜੇ ਚੀਕਦਾ ਵਾ, ਪਰ ਬਹੁਤ ਵਧੀਆ ਉੱਡਦਾ ਵਾ। ਤੇ ਆਹ ਗੁਲਾਬੀ ਟੂਸਾ ਦਾ ਹਜੇ ਉੱਡਣ ਨਹੀਂ ਲੱਗਿਆ, ਬੱਚਾ ਵੱਡਾ ਇਹ। ਓਏ ਹੋਏ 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 ਹੋਏ, ਕਿੱਧਰ ਲੰਘ ਗਿਆ?
ਤੇ ਬਾਕੀ ਭਾਪੇ ਦੇ ਤਿੰਨ ਬੱਚੇ ਉੱਡੇ ਕੱਲ ਪਰਸੋਂ ਦੇ, ਹਲੇ ਤੱਕ ਨਹੀਂ ਆਈ। ਪਾਪਾ ਉਹਨਾਂ ਦੀ ਉਡੀਕ ਚ ਆ।
ਡੀਕ ਚ ਬੈਠਾ। ਆਹ ਵੇਖੋ, ਲੂਤ ਲੂਤ ਕਰਦਾ, ਵੇਖੋ ਕਿੱਧਰ ਲੰਘ।
ਤੇ ਬਗਲੇ ਚੈੱਕ ਕਰੋ, ਆ ਬਰਿਆਡੀ ਨਸਲ ਬਰਗਾੜੀ।
ਬਰਗਾੜੀ ਇਹਨਾਂ ਦੀ,
ਇੱਕ ਤਾਂ ਯਾਰ ਨਾਲ ਹੀ ਲੈਣਾ ਹੁੰਦਾ। ਇੱਧਰ ਦੇਖੋ, ਮੈਂ ਕਲੋਜ਼ ਕਰਕੇ ਦਿਖਾਉਂਦਾ। ਐ ਪੂਰੇ
ਢੱਡ ਵਾਲਾ, ਡੰਡਿਆਂ ਵਾਲਾ, ਟੂਸੇ ਟੌਰੀ ਵਾਲਾ।
ਹੈ ਨਾ ਗੱਲਬਾਤ।
ਇਹਦੀ ਮੈਂ ਤੁਹਾਨੂੰ ਗੱਲ ਕਰਦਾ ਵੀ ਇਹ 1 2 3 3 3।
ਆ ਰੱਤੇ ਦੀ।
ਇਹ ਨਾ ਬਾਈ ਉੜਦਾ ਨਹੀਂਗਾ, ਮੋਟਾ ਜਿਹਾ ਕਰਕੇ। ਆਹ ਦੇਖੋ ਇਧਰ ਬੱਚਾ, ਠੀਕ ਹੈ। ਇਹਦੇ ਆਪਾਂ ਕੀਤੇ ਦੋਨੇ ਗੁਲਾਬੀ ਟੂਸੇ ਇਧਰੋਂ ਵੀ। ਆਹ ਦੇਖ ਲਓ, ਹਜੇ ਸਿਰੇ ਵਾਲੀ ਕੰਨੀ ਨਹੀਂ ਚੜੀ, ਹਜੇ ਇੰਚ ਇੰਚ ਰਹਿੰਦੀ ਆ, ਠੀਕ ਆ। ਇਧਰੋਂ ਵੀ ਇਹ ਨਹੀਂ ਹਜੇ ਉੱਡਣ ਲੱਗਾ ਨਾ, ਆਪਾਂ ਧੱਕਾ ਕੀਤਾ ਹੀ ਆ। ਇਹਦੇ ਨਾਲ ਦਾ ਸਗਾ ਥੋੜਾ ਜਿਹਾ 2-4 ਦਿਨ ਵੱਡਾ ਹੋਊਗਾ ਉਹ ਕਾਲਾ ਚੀਨਾ, ਜਿਹਦੇ ਡੰਡੇ ਮਾਰੇ ਹਰਾ ਤੇ ਗੁਲਾਬੀ ਡੰਡਾ, ਤੇ ਉਹ ਬਾਈ ਵਾਟਾ ਚੀਰਦਾ ਫਿਰਦਾ, ਹੋ ਫਿਰਦਾ ਹੋ ਦੇ ਦੋ Kabootar ਗੁਰੀ ਜੂਮ ਕਰਕੇ ਹਾਂ ਹੋ ਵੀ ਫਿਰਦੇ।
ਕਿੱਧਰ ਗਏ?
ਆਵੇ ਆ ਗਿਆ,
ਆ ਰਹੀ,
ਆਵੇ ਆਵੇ, ਉਹਨਾਂ 'ਚ ਫਿਰਦਾ ਤਾਂ ਵਾਲੇ 'ਚ,
ਆ ਰਹੀ ਇੱਕ ਤਾਂ ਜਾ ਕੇ ਸਾਡੀ ਕੁਆਲਿਟੀ ਘਟਾ ਦਿੰਦਾ ਤਾਂ।
ਠੀਕ ਆ ਬਾਈ। ਤੇ ਇਹਨੂੰ ਆਪਾਂ ਛੱਡ ਦਿੰਨੇ ਆ। ਆਹ ਆਪਣਾ ਟੂਸੇ ਵਾਲਾ ਵੀ ਆ ਗਿਆ ਵੇ।
ਆ ਗਿਆ
ਆ ਜਾ ਆ ਜਾ ਆ ਜਾ, ਆ ਆ ਆ ਆ ਆ, ਭੜਕਾ ਕੇ ਪਾਉਣਾ ਪੈਣਾ। ਆ ਜਾ ਆ ਜਾ ਆ ਜਾ। ਜਿਹਨੂੰ ਬਹਾਉਣਾ ਉਹ ਬਹਿੰਦਾ ਨਹੀਂ, ਤੇ ਇੱਧਰ ਹੋਰ ਹੀ ਬੈਠੀ ਜਾਂਦਾ ਵਿਖਾਈ। ਬਹਾਉਣਾ ਝਾਲਰ ਵਾਲੇ ਨੂੰ ਆ, ਟੂਸੇ ਵਾਲਾ ਆ, ਦੂਜੇ ਟੂਸੇ ਤੇ ਟੌਰੀ ਵਾਲਾ ਵੀ ਆ ਗਿਆ, ਆਵੇ ਜਾਂਦਾ। ਠੀਕ ਹੈ ਬਾਈ, ਵਲੌਗ ਆਪਾਂ ਨਿੱਤ ਬਣਾਇਆ ਕਰਾਂਗੇ, ਬੱਚੇ ਆ ਜਾਣਗੇ ਆਪਦੀ ਮਰਜ਼ੀ ਨਾਲ, ਕੋਈ ਚੱਕਰ ਨਹੀਂ। ਛਤਰੀਆਂ ਲੱਗੀਆਂ ਇੱਧਰ ਵੀ ਵੱਡੀ ਲਾਤੀ ਆਪਾਂ, ਉੱਧਰ ਤਾਂ ਲੱਗੂਗੀ ਸੀ, ਠੀਕ ਆ। ਬਾਕੀ ਦੇਖਦੇ ਆ ਕਦੋਂ ਆਉਂਦੇ ਆ ਇਹ। ਤੇ ਜਾਨਵਰ ਤੁਹਾਨੂੰ ਦਿਖਾਉਣਾ ਮੈਂ। ਤੇ ਬਾਈ ਆਹ ਜਿਹੜਾ ਆਪਾਂ ਜੋੜਾ ਲਾਇਆ ਸੀ ਨਾ, ਆਹ Kabootar ਭੂਰੀ ਨਾਲ ਆਪਣੀ ਨਾਲ, ਇਹ ਮਿਲ ਚੁੱਕਿਆ ਵਾ, ਠੀਕ ਆ ਜੀ। ਬਾਕੀ ਦੱਸਿਓ ਕਮੈਂਟ ਕਰਕੇ, Kabootar ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ, ਇਹ ਕਿੱਦਾਂ ਲੱਗਿਆ। ਆ ਰਹੀ ਆਪਣੀ ਭੂਰੀ, ਇਹਦੇ ਨਾਲ ਮਿਲ ਗਿਆ, ਇਹ ਪੱਕਾ ਜੋੜਾ ਲੱਗ ਗਿਆ। ਤੇ ਬਾਕੀ ਉਹ ਕਬੂਤਰੀ ਨੇ ਇੱਥੇ ਆਂਡੇ ਤੇ ਰੱਖ ਲਏ, ਉਹ ਵਾਲੀ ਨੇ। ਇੱਧਰ ਇੰਨਾ ਕੀ ਸਿਸਟਮ ਲਾ ਦਈਏ ਕੁੰਡਾ। ਦੂਜੇ ਖੁੱਡੇ 'ਚ ਹਜੇ ਇੱਧਰ ਵੀ ਦੇਖ ਲਓ ਬਈ, ਆ ਰਹੇ ਦੋ ਬੱਚੇ, ਇੱਧਰ ਦੋ ਬੱਚੇ ਹੋਰ ਬੈਠੇ, ਤੇ ਬਾਕੀ ਇਹਦੇ ਨੇ ਦੋ ਕੱਢੇ ਵੇ ਜਿਹੜੇ ਇਹਨਾਂ ਨੇ ਆਂਡੇ, ਉੱਧਰ ਵੀ ਆਂਡੇ, ਉੱਧਰ ਵੀ ਆਂਡੇ। ਤੇ ਸਫਾਈ ਬਾਈ ਕਰ ਦਿੰਨੇ ਅੱਜ ਆਪਾਂ, ਜਾਂ ਕੱਲ੍ਹ ਵਾਲੇ ਵਲੌਗ 'ਚ ਕਰ ਦਾਂਗੇ। ਇਹ ਲਾ ਦਿੰਨੇ ਆਪਾਂ। ਮੁਰਗੀਆਂ ਗੁਰੀਆਂ ਅੱਜ ਛੱਡੀਆਂ ਨਹੀਂ ਆਪਾਂ ਯਾਰ, ਚਲੋ ਕੋਈ ਨਹੀਂ।
ਮੁਰਗੀ ਛੱਡਦੀਆਂ ਜਾਂ ਨਹੀਂ ਛੱਡਦੀਆਂ?
ਹਾਂ, ਉਹ ਫਿਰ ਤਾਂ ਝਾਲਰ ਵਾਲਾ ਬਾਈ ਫੇਰ ਚੜ ਗਿਆ ਉੱਚਾ। ਇਹ ਆਵੇ ਆ ਗਿਆ, ਆਵੇ ਆਉਂਦਾ, ਆਹੀ ਆ, ਆ ਗਿਆ ਬਾਈ ਝਾਲਰ ਵਾਲਾ। ਆਜਾ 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 ਹਰੀ ਗੁਲਾਬੀ ਝਾਲਰ। ਇਹ ਆ ਲੋ ਬਈ, ਆ ਗਿਆ ਨਾ ਬਈ।
ਆਹ ਵੇਖੋ ਤਾਂ
ਆਹ ਦੇਖੋ ਇੱਧਰ ਆ ਡਾਟ ਜਿਹਦੇ ਕਿੰਨੇ ਗਾਡਰ ਲੱਗਦੇ ਆ, ਦੱਸਿਓ ਬਈ ਕੀ ਚੀਜ਼ ਆ।
ਕਮੈਂਟ 'ਚ ਦੱਸਿਓ ਕੀ ਚੀਜ਼ ਆ ਇਹ। ਇਹ ਵੈਸੇ ਤਾਂ ਮੇਰੇ ਹਿਸਾਬ ਨਾਲ ਕੱਦੂ ਵਾਲਾ ਹੁੰਦਾ ਵਾ, ਉਹਨੂੰ ਕੀ ਕਹਿੰਦੇ ਹੁੰਦੇ, ਕੀ ਉਹ
ਸਬਜ਼ੀਆਂ ਤੇ ਹੁੰਦਾ। ਇਹਨੂੰ ਇਹ ਤੇ ਚੜਾ ਕੇ ਦੇਖਦੇ ਆ।
ਸਬਜ਼ੀ ਤੇ ਹੁੰਦਾ ਤੇ ਜਾਂ ਜਿਵੇਂ ਆਪਾਂ ਝੋਨੇ ਦੇ ਕੱਦੂ ਨਹੀਂ ਹੁੰਦਾ, ਉਹਨਾਂ 'ਚ ਜ਼ਿਆਦਾ ਇਹ ਚੀਜ਼ਾਂ ਹੁੰਦੀਆਂ ਨਾ।
ਆ ਲੈ, ਡਰ ਗਿਆ, ਮਰਿਆ ਲੱਗਦਾ ਮੈਂ ਤਾਂ। ਨਹੀਂ ਤੁਰਦਾ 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 ਤੁਰਦਾ
ਨਹੀਂ ਨਹੀਂ ਹੈ, ਜਾਂਦਾ ਜਾਂਦਾ। ਤੇ ਵੇਖੋ ਉਡਾਰੀ ਭਰਨ ਲੱਗਾ, ਵੇਖੋ ਮਗਰੋਂ ਉਡਾਰੀ ਭਰੂਗਾ ਭਰੂਗਾ, ਵੇਖਿਓ ਕੱਛੂ ਕੁੰਮੇ ਵਾਂਗੂ ਆ, ਵੇਖੋ ਜਮਾ ਸਾਈਡ ਤੇ ਇਹਦੇ ਛਤਰੀ ਜੀ ਗੋਲ ਗੋਲ
ਆਪਣੇ ਤਾਂ ਨਾ ਵਜੇ ਕਦੇ। ਪਾਸੇ ਪਾਸੇ ਪਾਸੇ। ਇਹ
ਉਡਾਰੀ ਭਰਨ ਲੱਗਾ ਜੀ।
ਆਪਾਂ ਹੀ ਭਰਾ ਦੇ ਫਿਰ, ਚੱਲ ਫਿਰ।
ਆਹ ਵੇਖੋ ਜੀ
ਸਿਰ ਸਿਰ ਜੀ ਕਰਦਾ, ਇਹ ਮੱਖੀ ਨਹੀਂ ਭਣਕਦੀ ਹੁੰਦੀ, ਐਂ ਕਰਦਾ।
ਸੇਮ ਸੇਮ ਬਾਈ।
ਤੇ ਬਾਕੀ ਆ ਬਾਈ ਛੋਟੇ ਬੱਚੇ, ਇਹ ਆਪਾਂ ਹਜੇ ਨਹੀਂ ਛਤਰੀ ਤੇ ਬਿਠਾਉਂਦੇ। ਇਹ ਤਾਂ ਨਹੀਂ ਬਿਠਾਉਣੇ ਕਿਉਂਕਿ ਬਾਈ ਬਿੱਲੀ ਦਾ ਡਰ ਆ। ਛਤਰੀ ਆਪਾਂ ਆਹ ਵਾਲੀ ਜਿਹੜੀ ਇੱਥੇ ਲੱਗੀ ਸੀ ਉਹੀ ਲਾਤੀ ਇੱਧਰ, ਕਿਉਂਕਿ ਹਜੇ ਨਾ ਜਿਵੇਂ 10 ਮਿੰਟ ਲਈ ਜਾਂ 1 ਮਿੰਟ ਲਈ ਆਪਾਂ ਥੱਲੇ ਉਤਰੇ। ਆਹ ਬੱਚਾ ਤਾਂ ਆਪਣਾ ਵੱਡਾ ਛੱਡਿਆ ਵਿੱਚ, ਇੱਕ ਹੋਰ ਬੱਚਾ ਮੌਜਾ। ਇਹ ਦੋਨੇ ਤਾਂ ਬੱਚੇ ਵੱਡੇ ਛੱਡੇ ਆ, ਬਾਕੀ ਸਾਰੀ ਛੋਟੀ ਆ ਪਨੀਰੀ। ਤੇ ਉਹ ਵਿਚਾਰੇ ਉਹ ਫਿਰਦੇ ਉੱਡੇ, ਹੋਰ ਨਹੀਂ ਕੋਈ ਵੀ ਬੈਠਾ, ਦੋ ਤਾਂ ਆ ਜਾਂਦੇ ਆ। ਆ ਵੀਰੇ, ਠੀਕ ਹੈ ਜੀ। ਬਾਕੀ ਤੁਹਾਨੂੰ ਦੋ ਦਿਖਾਉਣਾ ਮੈਂ, ਤਿੰਨ, ਦੋ ਉਹ ਆਉਂਦੇ ਆ। ਆ ਵੀਰੇ, ਠੀਕ ਹੈ ਬਾਈ, ਇਹ ਆਪਦੀ ਮਰਜ਼ੀ ਨਾਲ ਆ ਜਾਣਗੇ ਚਾਰੇ, ਪੱਕੇ ਲੱਗੇ। ਗੱਲ ਇਹਦਾ ਮੈਨੂੰ ਡਰ ਸੀ, ਇਹ ਭਾ ਲਿਆ ਵਾ। ਠੀਕ ਹੈ। ਤੇ ਆਹ ਆਪਾਂ ਪਹਿਲੇ ਦਿਨ ਅੱਜ ਬਿਠਾਏ ਆ ਜਾਲ 'ਚ।
ਦੇਖੋ ਗਾਇਸ, ਆਪਾਂ ਸੱਪ ਖੁੱਡਾਂ 'ਚੋਂ ਕੱਢ ਲਈਦੇ ਆ ਤੇ ਇਹਨੂੰ ਆਪਾਂ ਵੇਖ ਲਓ ਭਾਲਿਆ
ਠੀਕ ਆ, ਸਾਰੇ ਚੈੱਕ ਕਰ ਲਓ। ਪਨੀਰੀ ਆਪਣੀ।
ਸਾਹਿਬ, ਮੈਂ ਕਿਹਾ ਆਪਾਂ ਤਾਂ ਸੱਪ ਵੀ ਖੁੱਡਾਂ 'ਚੋਂ ਕੱਢ ਲਈਦੇ ਆ।
ਹਾਂ, ਆ ਫੜ ਲਿਆ, ਫੜ ਲਿਆ ਬਾਈ ਗੋਰੀ ਨੇ। ਆ ਵਿਆਹ ਆਹ ਚੀਜ਼ ਸੀਗੀ, ਲੈ
ਗੌਰ ਕਰਿਓ ਉੱਤੇ ਮਾੜਾ ਜਿਹਾ, ਇਹ ਔਰੇਂਜ ਕਲਰ ਦੇ ਡਾਈਟ ਕਹੀ ਨਾ, ਸੌਰੀ ਡਾਟਸ ਆਏ ਤੇ ਇਹ ਉੱਡਵਾਂ ਪਤੰਗ ਹੈ ਜੀ।
ਡਾਟ ਕੀ ਹੈ, ਕੀ ਇਹ ਆ ਗਿਆ ਪਾਪੇ ਦਾ ਕਾਲਸਰਾ ਵੀ।
ਇਹਦੀ ਅੱਖਾਂ ਵੇਖੋ ਕਿੰਨੀਆਂ ਨਿੱਕੀਆਂ ਨਿੱਕੀਆਂ, ਦੇਖੀ ਲੈ ਆ ਰਹੀ ਨਿੱਕੀਆਂ ਨਿੱਕੀਆਂ।
ਇੱਕ ਮਿੰਟ, ਦਿਸਣਾ ਨਹੀਂ ਯਾਰ, ਫੋਕਸ ਤਾਂ ਇੱਕ ਮਿੰਟ ਕਰ ਦਿੰਦੇ ਆ।
ਦੇਖੋ ਗਾਇਸ, ਇਹਦੀ ਅੱਖਾਂ ਇਹ ਆ ਰਹੀਆਂ।
ਦੇਖੋ ਬਾਈ ਓਏ।
ਕੀ ਯਾਰ ਚੀਜ਼ ਬਣਾਈ ਨਾ ਰੱਬ ਨੇ ਕੱਲੀ ਕੱਲੀ।
ਕੀ ਹੈ ਗੋਰੀ ਇਹ? ਉੱਡਵਾਂ ਪਤੰਗ। ਚੱਲ ਫਿਰ ਗੋਰੀ, ਮੁਰਗੀਆਂ ਥੱਲੇ ਚੱਲ ਕੇ ਛੱਡ ਗਏ ਹਨਾ। ਠੀਕ ਹੈ ਬਾਈ, ਇਹ ਵੀਡੀਓ ਤਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਈ ਮਿੱਤਰੋ, ਤੁਹਾਨੂੰ ਬੱਚੇ ਅੱਜ ਉਡਾ ਕੇ ਦਿਖਾਤੇ, ਪੰਜ ਬੱਚੇ ਉੱਡੇ ਆ ਤੇ ਪੰਜੇ ਦੇ ਪੰਜੇ ਪੱਕੇ ਲੱਗ ਗਏ ਆ। ਕੱਲੇ ਝਾਲਰਾਂ ਵਾਲਾ ਛੋਟਾ ਕਰਕੇ ਉਹਨੂੰ ਤਾਂ ਆਪਾਂ ਤਾਂ ਬਿਠਾ ਲਈਦਾ ਵੀ ਪਾਸੇ ਨਾ ਡਿੱਗ ਪਏ, ਆਪ ਹੀ ਤੇ ਘਰੇ ਬਿਠਾ ਲਵੇ ਛਤਰੀ ਹਿਲਾ ਕੇ। ਤੇ ਜਦੋਂ ਡਾਈਆਂ ਪੈ ਗਏ ਫੇਰ ਬਾਈ ਛਤਰੀਆਂ ਲਾ ਦਿਆ ਕਰਨਗੀਆਂ ਆਪੇ, ਜਦੋਂ ਮਰਜ਼ੀ ਆ ਜਾਇਆ ਕਰਨ। ਠੀਕ ਹੈ ਬਾਈ।